ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਜਿਹੜੇ ਕਾਫੀ ਅ, ਬਰਾਮਦਗੀਆਂ ਵੱਡੀਆਂ ਹੋਈਆਂ, ਬਹੁਤ ਸਾਰੇ ਸਮਗਲਰ, ਪੈਡਲਰ, ਸਪਲਾਇਰ ਸਾਰੇ ਫੜੇ ਗਏ ਆ। ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਵੀ ਦੋ ਸੌ ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਚ ਤੋਂ ਹੀਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ 'ਚ। ਇਸ ਤੋਂ ਇਲਾਵਾ ਜਿਹੜਾ ਇਲ ਗੋਟਨ ਮਨੀ ਨਾਲ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ। ਤਾਂ ਅਸੀਂ ਅਸੀਂ ਇੱਥੇ ਗਵਾਲ ਮੰਡੀ 'ਚ ਹੈਗੇ ਆ। ਮਨਦੀਪ ਏਲੀਅਸ ਕਾਲੀ ਜਿਹੜਾ ਹੈਗਾ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਅੱਠ ਮੁਕੱਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ। ਔਰ ਇਹ ਸਾਰੇ ਮੁਕੱਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮੁਕੱਦਮੇ 'ਚ ਭੱਜਿਆ ਵੀ ਹੋਇਆ ਹੁਣ। ਤੇ ਜੇ ਇਹਦੀ ਪਿਛੋਕੜ ਦੇ ਵਿੱਚ ਝਾਤੀ ਮਾਰੀ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਦੋ ਹਜ਼ਾਰ ਪੰਦਰਾਂ। ਉਸ ਤੋਂ ਬਾਅਦ ਅਠਾਰਾਂ ਚ, ਉੱਨੀ ਚ, ਵੀਹ ਚ, ਇਸ ਤਰ੍ਹਾਂ ਮੁਕੱਦਮੇ ਜਿਹੜੇ ਅੱਠ ਦਰਜ ਹੋਏ ਆ। ਸੋ ਮੈਂ ਇਹਦੇ 'ਚ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦਾ ਆਰਡਰ ਕੀਤਾ ਗਿਆ, ਉਹਦੇ ਉਹਨੂੰ ਅਸੀਂ ਪੁਲਿਸ ਇਮਦਾਦ ਮੰਗੀ ਗਈ ਸਾਡੇ ਵੱਲੋਂ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ, ਸੋ that ਸਾਡੇ ਸਮਾਜ 'ਚ ਇੱਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ, ਉਹਨਾਂ ਦਾ ਅੰਜਾਮ ਕੀ ਹੁੰਦਾ, ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ। ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਇੱਕ ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ 'ਚ ਹੀ ਲੈਂਡ ਅਪ ਕਰਦਾ।